ਤੁਹਾਡੇ ਤੇ ਪਹਿਲਾ ਸਵਾਲ ਹੀ ਪੁੱਛਿਆ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਤੇ ਰਹਿਆ ਪੰਥਕ ਮੁੱਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੀ ਲੋੜ ਕਹੇ ਤੇ ਆਪਣੀ ਹੋਣਗੇ ਇਹਨਾਂ ਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ 9791002003 ਮੈਸੇਜ ਕਰੋ ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ ਜੇਕਰ ਕਾਰਨ ਹਜ਼ਾਰਾਂ ਸੁਧਿੱਤਿਆ ਹੋਣਾ ਉਹਨਾਂ ਨੂੰ ਰਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਜਵਾਬ ਦੇਣਾ ਕਿਤੇ ਤੁਹਾਡਾ ਸਵਾਲ ਤੁਹਾਡਾ ਬਹੁਤ ਕੋਈ ਹੈ ਬਹੁਤ ਔਲਾ ਹੋਈਆਂ ਸਤਾ ਦੇ ਤਰ੍ਹਾਂ ਪੜੀ ਪਾਰਟੀ ਜੋ ਪੁੱਛਿਆ ਜਾਏ ਜੋ ਲੋਕ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਗਤ ਦੇ ਸੰਬੰਧ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਕੋਲ ਇਹ ਹੈ ਕਿ ਦੇ ਗੁਣਾ ਸਿੱਖਾਂ ਦਾ ਕੋ ਕੋ ਕੇ ਖਤਰ ਕਰਨ ਵਾਲੇ ਯਾਰ ਅਵਸਾਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿੱਕਾ ਦੇਣੀ ਆ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਜੇਜਾ ਸਵਾਦ ਹੈ ਸਿੱਖੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਥ ਜੇ ਸਿਰੋਤ ਜੋ ਦਾਤੇ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਆਹ ਤੇਰਾ ਉਹ ਲਾਹ ਹੋਈਆਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਬਥੇਰੋ ਚੌਥਸਲਾ ਕੋਲ ਪੜਿਆ ਕਿ ਸੌਦਾ ਸਾਹਿਬ ਨੂੰ ਮਵਾਫੀ ਦਿਵਾਉਣੀ ਉਹ ਵੀ ਬਿਨਾ ਕਿਸੇ ਦੇ ਮੰਕਰਤੋ ਜਿਵੇਂ ਤੁਸੀਂ ਜੱਥੇਦਾਰਾਂ ਨੂੰ ਵਾਪਸ ਲੈ ਕੇ ਜੰਟੀਕਰ ਬੁਲਾਇਆ ਦੋ ਸਟੇਟਮੈਂਟਾਂ ਵੀ ਮੈਂ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਹਦੇ ਹੋਂਰ ਕੋਚੁੱਛੇ ਲੈਣੇ ਤੇ ਸਭ ਸੇ ਵਾਲੇ ਸਾਧ ਨੂੰ ਮਾਫ ਕਰਦੇ ਹੋ ਉਹ ਤੁਸੀਂ ਗੁਨਾਹ ਕੀਤਾ ਹੈ ਜਾਂ ਨਹੀਂ ਕੀਤਾ ਹੈ ਹਾਂ ਹਾਂ ਯਾ ਨਾ ਸਰਕਾਰਾਂ ਦੇ ਦੌਰਾਂ ਬਹੁਤ ਖੁੱਲਾ ਹੋਈ ਹੈ ਮੈਂ ਐਸਕੇ ਮੈਂ ਪਕਸ਼ੀ ਤੁਸੀਂ ਸੌਦਾ ਸਾਦ ਉਹ ਆਪਾਂ ਹੈ ਘਰ ਦੇ ਜਥੇਦਾਰਾਂ ਨੂੰ ਬੁਲਾ ਕੇ ਮਵਾਦ ਦੇਣ ਬਾਰੇ ਕੀ ਹੈ ਜਾਂ ਨਹੀਂ ਪਿਆਰਾ ਨੇ ਪੁੱਛਤਾ ਕੋਈ ਆਦਲਵਾਪਿਓ ਤੁਸੀਂ ਆਪਣੇ ਪਰਹੇਸ਼ਤ ਤਸ ਸਾਬ ਦੇ ਜਦ ਸੇ ਲਾਰਾ ਨੂੰ ਖੁੜਾ ਕੇ ਸਤ ਸਾਲ ਨੂੰ ਜਨਾ ਮੰਨ ਕੇ ਵਾਪਿ ਇਹਨ ਬਾਰੇ ਪਿਆ ਜਾਂ ਨਿਕਿਆ ਤੇ ਰਹਾ ਜਾਂ ਨਾ ਬਸੋ ਇਸੇ ਤਰ੍ਹਾਂ ਦਾ ਕਰਦਾ ਤੁਸੀਂ ਗੁਰੂ ਦੀ ਨਜ਼ਰੀ ਉਦੇchnਾ ਰੱਖੋ ਭਾਰ ਮੁਕਤ ਹੋ ਜਾਓਗੇ ਕਰ ਕਰ ਕੇ ਇਹ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਬਾਣ ਦੇ ਪੱਖੇ ਜਾਓਗੇ ਤਵਾਹੀ ਸਰਵੇਲੇ ਗੁਰੂ ਬਖਸ਼ ਸਿੰਘ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ। ਕੰਤਾ ਦੇ ਉੱਤੇ ਪੋਸਟਰ ਲਾਇਆ ਗਿਆ। ਵੰਗਾਲਿਆ ਗਿਆ ਸਿਖਾ। ਗੰਦਨਾ ਦੁਆਰਾ ਉਹਦਾ ਪੋਸਟਰਾਂ ਤੇ ਲਿਖਿਆ ਗਿਆ। ਤੁਸੀਂ ਉਹਦਾ ਚੋਰੀ ਕਰਵਾ ਲਿਆ ਲੋ ਲੱਪੜ ਵਿੱਚ ਨਾ ਕੰਮ ਰਹਿ ਜਾਂ ਤੁਸੀਂ ਲੱਪਿਆ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਨਾਂ ਗੁਸ਼ਤਾਂ ਦੇ ਉਸਤਪਨਾਇ ਕੀਤੇ ਕੋਤਾ ਪਰ ਔਰ ਉਸ ਵਾਰ ਜਿਹੜਾ ਬੋਹ ਚਲਕਾ ਮਹਿਮਲ ਕਲਾ ਜਾਂ ਕੋਟਪੂਰਾ ਜਾ ਕੇ ਸੰਗਤਾਂ ਪੁਹਾੜੇ ਇਕੱਠੀਆਂ ਹੋ ਕੇ ਬੈਠੀਆਂ ਉਦੋਂ ਦੋ ਸਿੱਖ ਤੁਸੀਂ ਗੋਲੀਆਂ ਮਾਰ ਕੇ ਹੁੰਦੇ ਇਹ ਤੁਹਾਡੀ ਸਰਕਾਰ ਦੇ ਹੋਇਆ ਜਿਹੜੇ ਬਰਾਹ ਤੁਸੀਂ ਬੰਦੇ ਹੋ ਕੇ ਨਹੀਂ ਹੋਇਆ ਜਿਕਨਾ ਜਿਹੜੇ ਦੋਸੇਨ ਸ਼੍ਰੋਮਣ ਕਮੇਟੀ ਨੂੰ ਕਹ ਕੇ ਕਿ ਸੰਸਦ ਸਾਹਮਣੇ ਵਾਪਸ ਇਹਾਰਾ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਵਿੱਚ ਗੁਰੂ ਕੇ ਗੁਰਖ ਕੇ ਪੈਸੇ ਦੀ ਧੋਰ ਵਰਤੋਂ ਕੀਤੀ ਗਈ ਇਹ ਤੁਸੀਂ ਖਰਾਬ ਕੀਤਾ ਹੈ ਕਿਹਾ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲੋਂ ਕੋਰਟ ਦੇ ਫੈਸਲਿਆਂ ਦੀ ਉਲਟ ਤੋਂ ਕਰਵਾਈ ਗਈ ਔਰ ਆਪਣੀ ਵਿਆਹ ਕੋਈ بواਫੇ ਨੂੰ ਸਹੀ ਪਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਉਸੇ ਗੁਨਾਹ ਦਿੱਤਾ